ਦੋਸਤੋ, ਜ਼ਮੀਨ ਦੇ ਓੜੇ ਹੋਣ ਨਾ ਹੋਣ, ਹਰ ਇੱਕ ਦੀ ਜ਼ਿੰਦਗੀ 'ਚ ਔਂਕੜਾਂ ਜ਼ਰੂਰ ਹੁੰਦੀਆਂ। ਕਦੇ-ਕਦੇ ਸਾਨੂੰ ਇਉਂ ਲੱਗਦਾ ਜਦੋਂ ਔਂਕੜਾਂ ਸਾਹਮਣੇ ਖੜੀਆਂ ਹੋਣ ਕਿ ਯਾਰ ਸਭ ਕੁਝ ਮੇਰੀ ਹੀ ਜ਼ਿੰਦਗੀ 'ਚ ਬੁਰਾ ਲਿਖਿਆ ਹੋਇਆ। ਤੇ ਗੱਲ ਇਹ ਆ ਕਿ ਕਈ ਵਾਰ ਅੱਗੇ ਜਾ ਕੇ ਜੋ ਕਿਸੇ ਸਮੇਂ ਸਾਨੂੰ ਔਂਕੜਾਂ ਲੱਗਦੀਆਂ ਨੇ ਨਾ, ਉਹ ਜਾਂ ਤੇ ਸਾਨੂੰ ਸਬਕ ਬਣ ਕੇ ਅਹਿਸਾਸ ਕਰਾਉਂਦੀਆਂ ਕਿ ਉਦੋਂ ਯਾਰ ਠੀਕ ਹੋਇਆ, ਜਾਂ ਕਾਮਯਾਬੀ ਦੇ ਰੂਪ ਦੇ ਵਿੱਚ ਸਾਨੂੰ ਇਸ ਗੱਲ ਤੇ ਮਾਣ ਮਹਿਸੂਸ ਕਰਵਾਉਂਦੀਆਂ ਨੇ ਕਿ ਯਾਰ ਹਾਂ, ਜੇ ਉਹ ਨਾ ਦੌਰ ਹੁੰਦਾ ਤੇ ਆਹ ਫਿਰ ਦੌਰ ਨਾ ਹੁੰਦਾ। ਵੈਸੇ ਵੀ ਬਹੁਤ ਸਿਆਣੀ ਗੱਲ ਕਹੀ ਹੈ ਕਿਸੇ ਨੇ ਕਿ ਯਾਰ ਔਖੀਆਂ ਪਰਿਸਥਿਤੀਆਂ ਹਰੇਕ ਦੀ ਜ਼ਿੰਦਗੀ 'ਚ ਆਉਂਦੀਆਂ ਨੇ, ਪਰ ਫਰਕ ਇਹ ਹੁੰਦਾ ਕਿ ਕੌਣ ਕਿਸ ਤਰ੍ਹਾਂ ਰਿਸਪੌਂਡ ਕਰਦਾ ਹੈ, ਤਾਂ ਉਸੇ ਤਰ੍ਹਾਂ ਦੇ ਰਿਜ਼ਲਟ ਉਹਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੇ। ਇੱਕ ਛੋਟੀ ਜਿਹੀ ਕਹਾਣੀ ਤੁਹਾਨੂੰ ਦੱਸ ਰਿਹਾ ਮੈਂ, ਕੋਈ ਲੰਮੀ ਚੌੜੀ ਵੀਡੀਓ ਨਹੀਂ, ਸਿਰਫ 2-3 ਮਿੰਟ ਦੀ ਗੱਲ ਹੈ। ਕੁਝ ਸਾਲ ਪਹਿਲਾਂ ਇੱਕ ਜੋੜੇ ਦੇ ਘਰ ਇੱਕ ਬੱਚੀ ਦਾ ਜਨਮ ਹੁੰਦਾ ਹੈ। ਉਹਨੂੰ ਜੰਮਦੀ ਨੂੰ ਸਮੱਸਿਆ ਸੀ ਲੈਕਟੋਜ਼ ਇੰਟੋਲਰੈਂਸ। ਮਤਲਬ ਇਹਨੂੰ ਜੇ ਪੰਜਾਬੀ ਚ ਸਮਝਣਾ ਹੋਵੇ, ਕਹਿ ਲਓ ਕਿ ਦੁੱਧ ਨਹੀਂ ਸੀ ਪਚਦਾ, ਦੁੱਧ ਤੋਂ ਅਲਰਜੀ ਇੱਕ ਤਰ੍ਹਾਂ ਨਾਲ, ਜਿਵੇਂ ਆਮ ਆਪਣੇ ਇੱਥੇ ਕਣਕ ਤੋਂ ਅਲਰਜੀ ਵਗੈਰਾ, ਇਹ ਚੀਜ਼ਾਂ ਜਿਹੜੀਆਂ ਆਪਾਂ ਦੇਖਦੇ ਹਾਂ ਨਾ। ਤਾਂ ਇਹ ਸਮੱਸਿਆ ਆਉਂਦੀ ਇੱਕ ਕਿਉਂਕਿ ਦੁੱਧ ਦੇ ਵਿੱਚ ਲੈਕਟੋਜ਼ ਹੁੰਦਾ ਹੈ ਨਾ, ਤਾਂ ਉਸ ਨੂੰ ਬਾਡੀ 'ਚ ਪਚਾ ਨਾ ਪਾਵੇ। ਹੁਣ ਬੱਚਾ ਜੇ ਦੁੱਧ ਨਾ ਪਚਾ ਪਾਵੇ ਤਾਂ ਬਹੁਤ ਮੁਸ਼ਕਲ ਹੈ, ਕਿਉਂਕਿ ਕੁਝ ਸਾਲ ਸ਼ੁਰੂਆਤ ਦੇ ਬੱਚੇ ਲਈ ਦੁੱਧ ਬਹੁਤ ਜ਼ਰੂਰੀ ਹੁੰਦਾ। ਤਾਂ ਇਹ ਇੱਕ ਸਮੱਸਿਆ ਬਣ ਗਈ। ਇਹਨਾਂ ਨੇ ਕਾਫੀ ਪ੍ਰੋਡਕਟ ਯੂਜ਼ ਕੀਤੇ ਇੱਧਰ ਉੱਧਰ ਦੇ, ਤੇ ਗੱਲ ਨਹੀਂ ਬਣੀ। ਅਖੀਰ ਇੱਕ ਦਿਨ ਇੱਕ ਬੀਬੀ ਜਿਹੜੀ ਸੀਗੀ, ਇਹਦੀ ਭੈਣ ਹੀ, ਮਤਲਬ ਕਿ ਜੋੜੇ ਚੋਂ ਜੋ ਬੀਬੀ ਸੀਗੀ, ਉਹਦੀ ਭੈਣ ਉਹਨੂੰ ਆਪਣੇ ਫਾਰਮ ਤੋਂ ਦੁੱਧ ਭੇਜਦੀ ਆ। ਉਹ ਦੁੱਧ ਪਚ ਜਾਂਦਾ। A2 ਸੀਗਾ ਉਹ ਦੁੱਧ। ਹੁਣ A2 ਦੁੱਧ ਕਿੱਦਾਂ ਪੈਦਾ ਹੁੰਦਾ, ਉਹ ਵੀ ਅੱਗੇ ਜਾ ਕੇ ਸਾਫ਼ ਹੋ ਜਾਏਗਾ। ਤਾਂ ਫਿਰ ਜਿਹੜੀ ਇਹ ਬੀਬੀ ਸੀ ਜਿਹਦੇ ਘਰ ਬੱਚੀ ਨੇ ਜਨਮ ਲਿਆ, ਜਿਹੜੀ ਕਿ ਖੁਦ ਟੈਕਸਟਾਈਲ ਇੰਜੀਨੀਅਰਿੰਗ ਦੇ ਵਿੱਚ ਗ੍ਰੈਜੂਏਟ ਸੀਗੀ, ਉਸਨੇ ਸੋਚਿਆ ਕਿ ਯਾਰ ਅਸੀਂ ਇੰਨਾ ਨਾ ਪੈਸਾ ਖਰਚ ਕਰਦੇ ਹਾਂ, ਆਹ ਸਭ ਕੁਝ, ਯਾਰ ਜੇ ਬੱਚਿਆਂ ਵਾਸਤੇ ਅਸੀਂ ਇਹ ਚੀਜ਼ਾਂ ਨਹੀਂ ਦੇ ਸਕਦੇ ਜੋ ਉਹਦੇ ਵਾਸਤੇ, ਉਹਦੀ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਹੈ, ਤਾਂ ਫਿਰ ਕੀ ਫਾਇਦਾ ਕਮਾਉਣ ਦਾ? ਤਾਂ ਯਕਦਮ ਹੁਣ ਦੇਖੋ, ਇੱਕ ਔਂਕੜ ਸੀਗੀ ਕਿ ਬੱਚੀ ਦਾ ਕੀ ਬਣੇਗਾ, ਬੱਚੀ ਵਾਸਤੇ ਸਮੱਸਿਆ ਸੀ ਕਿ ਦੁੱਧ ਨਹੀਂ ਸੀ ਪਚਦਾ। ਤਾਂ ਹੋਇਆ ਕੀ ਕਿ ਉਸੇ ਟਾਈਮ ਇਹ ਜਿਹੜੀ ਬੀਬੀ ਜੀ ਦਾ ਨਾਮ ਜੋਤੀ ਸੀਗਾ, ਇੱਕ ਆਈਡੀਆ ਕਲਿੱਕ ਕਰਦਾ ਹੈ ਮਾਈਂਡ 'ਚ ਕਿ ਕਿਉਂ ਨਾ ਗਾਵਾਂ ਰੱਖ ਲਈਏ। ਤਾਂ ਸਰ ਕੁਝ ਜਗ੍ਹਾ ਖਰੀਦੀ ਜਾਂਦੀ ਹੈ ਲਖਨਊ ਤੋਂ ਬਾਹਰ, ਸ਼ਾਇਦ ਇਹਨਾਂ ਦੀ ਆਪਣੀ ਵੀ ਹੋਵੇ, ਤਾਂ ਉਹ ਜਗ੍ਹਾ ਬਣਾਈ ਜਾਂਦੀ ਕਹਿ ਸਕਦੇ ਹਾਂ। ਤਾਂ ਉਹਦੇ ਵਿੱਚ 15 ਕੁ ਗਾਵਾਂ, ਜਿਹਦੇ 'ਚ ਜਰਸੀ, ਸਾਹੀਵਾਲ ਇਤਿਆਦਿ ਰੱਖੀਆਂ ਜਾਂਦੀਆਂ। ਉਸ ਤੋਂ ਬਾਅਦ ਉਹਨਾਂ ਨੂੰ ਚਾਰੇ ਦੇ ਰੂਪ ਦੇ ਵਿੱਚ, ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਜਿਵੇਂ ਨੇਪੀਅਰ ਘਾਹ ਆ ਗਿਆ, ਬਾਜਰਾ ਆ ਗਿਆ, ਇੱਦਾਂ ਦੀਆਂ ਚੀਜ਼ਾਂ ਉਹਨਾਂ ਨੇ ਦੇਣੀਆਂ ਸਟਾਰਟ ਕੀਤੀਆਂ, ਜਿਹੜੀਆਂ ਕਿ ਬਿਨਾਂ ਖਾਦ ਸਪਰੇਅ ਤੋਂ। ਤੇ ਕਮਾਲ ਇਹ ਹੋਇਆ ਕਿ ਨਾ ਸਿਰਫ ਆਪਣੀ ਬੱਚੀ ਵਾਸਤੇ A2 ਦੁੱਧ ਉਹਨਾਂ ਦਾ ਜਿਹੜਾ ਸੀਗਾ ਉਹ ਬਣਿਆ, ਬਲਕਿ ਉੱਥੇ ਤੇ ਡਿਮਾਂਡ ਪੈਦਾ ਹੋ ਗਈ। ਫਿਰ ਜਦੋਂ ਡਿਮਾਂਡ ਪੈਦਾ ਹੋਈ ਤਾਂ ਉਹਨਾਂ ਨੇ ਇਸ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਗਾਂ ਫਾਰਮ ਦੇ ਵਿੱਚ ਤਬਦੀਲ ਕਰ ਦਿੱਤਾ, ਜਿਵੇਂ ਆਪਣੇ ਇੱਧਰ ਡੇਅਰੀ ਫਾਰਮ ਕਹਿ ਲਓ, ਡੇਅਰੀ ਫਾਰਮ 'ਚ ਤਬਦੀਲ ਕਰ ਦਿੱਤਾ। ਇੱਥੋਂ ਤੱਕ ਕਿ ਇੱਕ ਸਕੀਮ ਲੈ ਆਂਦੀ ਉਹਨਾਂ ਨੇ, ਜਿਹਨੂੰ ਉਹ ਕਾਉ ਕਰੰਸੀ ਕਹਿੰਦੇ ਨੇ। ਮਤਲਬ ਕਿ ਤੁਸੀਂ ਕਿਸੇ ਗਾਂ ਨੂੰ ਇਨਵੈਸਟ ਕਰ ਦੇਣਾ, ਉਹਦੇ ਤੇ ਇਨਵੈਸਟ ਕਰ ਦੇਣਾ ਕਿ ਆਹ ਪੈਸਾ ਜੋ ਵੀ ਖਰਚਾ ਵਰਚਾ ਅਸੀਂ ਚੱਕਾਂਗੇ, ਤਾਂ ਬਦਲੇ 'ਚ 2 ਲੀਟਰ ਰੋਜ਼ਾਨਾ ਦਾ ਦੁੱਧ ਤੁਹਾਨੂੰ ਮਿਲ ਜਾਏਗਾ ਜਾਂ ਘਰੇ ਪਹੁੰਚ ਜਾਏਗਾ। ਤਾਂ ਮਤਲਬ ਤੁਸੀਂ ਇਹ ਦੇਖੋ ਕਿ ਉਸ ਬੀਬੀ ਨੇ ਇੱਕ ਕਾਰੋਬਾਰ ਖੜ੍ਹਾ ਕਰ ਲਿਆ, ਜਿਹਦਾ ਟਰਨਓਵਰ ਸ਼ਾਇਦ ਅੱਜ 1 ਕਰੋੜ ਤੋਂ ਵੀ ਵਧੇਰੇ ਦਾ ਹੈ। ਤੇ ਸਾਡੇ ਇੱਥੇ ਤੁਹਾਨੂੰ ਪਤਾ ਹੀ ਹੈ ਨਾ, ਸਭ ਕੁਝ ਸੀਗਾ ਪੰਜਾਬ ਦੇ ਵਿੱਚ। ਮੈਂ ਇਸ ਛੋਟੀ ਜਿਹੀ ਕਹਾਣੀ ਨੂੰ ਤਦੇ ਬਿਆਨਿਆ ਕਿਉਂਕਿ ਫਗਵਾੜੇ ਦੇ ਵਿੱਚ 23 ਗਾਵਾਂ ਦੀ ਮੌਤ ਨੇ ਹਿੰਦੂ ਭਾਈਚਾਰੇ ਨੂੰ ਜਾਂ ਜਿਹੜੇ ਵੀ ਪਸ਼ੂ ਪ੍ਰੇਮੀ ਆ, ਉਹਨਾਂ ਨੂੰ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਪੋਸਟਮਾਰਟਮ ਰਿਪੋਰਟ ਜਦ ਆਈ ਤਾਂ ਹਜ਼ੂਰ ਪਤਾ ਕੀ ਨਿਕਲਿਆ? ਕਿਉਂਕਿ ਚਾਰੇ ਦੇ ਵਿੱਚ ਯੂਰੀਆ ਜ਼ਿਆਦਾ ਸੀ, ਮਤਲਬ ਕਿ ਜੜ ਤੱਕ ਆ ਜਾਂਦਾ, ਤੁਹਾਨੂੰ ਪਤਾ ਹੀ ਆ, ਤਾਂ ਆਪਾਂ ਜੜ ਤੋਂ ਹੀ ਪੱਠੇ ਵੱਢਦੇ ਆ ਨਾ, ਮਤਲਬ ਕਿ ਜੋ ਧਰਤੀ ਤੇ ਉੱਤੇ ਹੁੰਦਾ, ਟਾਂਡਾ ਕਹਿ ਲਓ ਜਾਂ ਬੂਟਾ ਕਹਿ ਲਓ, ਕੁਝ ਵੀ ਆ, ਉਸ ਚੀਜ਼ ਨੂੰ ਆਪਾਂ ਵੱਢਦੇ ਹਾਂ ਤਾਂ ਇਹ ਰਗੜ ਕੇ ਵੱਢਦੇ ਹਾਂ, ਤਾਂ ਉੱਥੋਂ ਤੱਕ ਯੂਰੀਆ ਜਿਹੜਾ, ਤਾਂ ਹੇਠਲੀ ਜਿਹੜੀ ਉਹ ਜੜ ਹੁੰਦੀ ਆ ਜਿੱਥੋਂ ਆਪਾਂ ਵੱਢਣਾ ਸਟਾਰਟ ਕਰਦੇ ਹਾਂ, ਬਹੁਤ ਜ਼ਿਆਦਾ ਮਾਤਰਾ 'ਚ ਆ ਜਾਂਦਾ ਹੈ। ਤਾਂ ਪਸ਼ੂ ਨੂੰ ਜ਼ਿਆਦਾ ਚਲਾ ਜਾਵੇ, ਉਹਦੀ ਮੌਤ ਹੋ ਜਾਂਦੀ ਹੈ। 23 ਗਾਵਾਂ ਦੇ ਵਿੱਚ ਇੱਕੋ ਮਤਲਬ ਕਿ ਮੌਤ ਦਾ ਕਾਰਨ ਜਿਹੜਾ ਹੈ ਉਹ ਬਰੋਬਰ ਪਾਇਆ ਗਿਆ ਕਿ ਨਾਈਟ੍ਰੇਟ ਦੀ ਮਾਤਰਾ ਜ਼ਿਆਦਾ ਸੀਗੀ। ਤਾਂ ਕਿਸੇ ਵੇਲੇ ਸਾਡੀਆਂ ਖੁੱਲ੍ਹੀਆਂ ਚਰਾਂਦਾਂ ਹੁੰਦੀਆਂ ਸੀ, ਖੁੱਲ੍ਹੇ ਪਸ਼ੂ ਚਰਦੇ ਸੀਗੇ, ਲੋਕ ਖੁਦ ਚਾਰਦੇ ਹੁੰਦੇ ਸੀ ਮਾਲ ਡੰਗਰ, ਅਸੀਂ ਖੁਦ ਵੀ ਚਾਰਿਆ ਹੋਇਆ, ਤੇ ਤੁਸੀਂ ਦੇਖ ਲਓ ਕਿ ਫਿਰ ਲੋਕਾਂ ਦੀ ਸਿਹਤ ਦਾ ਕੀ ਫਰਕ ਹੁੰਦਾ ਸੀ। ਅੱਜ ਹਾਲਾਤ ਕੀ ਆ? ਸਾਡੇ ਤੇ ਇੱਥੇ ਉਹ 20 ਕੁ ਰੁਪਈਏ ਦਾ ਬਲੈਕ 'ਚ ਵਿਕਦਾ ਟੀਕਾ ਲਾ ਦਿੰਦੇ ਨੇ, ਉਹ ਜਿਹਦੇ ਨਾਲ ਤੁਸੀਂ ਦੇਖਿਆ ਹੋਣਾ 48 ਘੰਟੇ ਪਸ਼ੂ ਜਿਹੜਾ ਦੁੱਧ ਦੇਣਾ ਸਟਾਰਟ ਕਰਦਾ, ਉਹ ਵੀ ਜ਼ਹਿਰ, ਅਸੀਂ ਇੱਕ ਐਕਸਟਰਾ ਜ਼ਹਿਰ ਪਾ ਦਿੰਦੇ ਹਾਂ। ਸੋ ਇੱਕ ਛੋਟੀ ਜਿਹੀ ਕਹਾਣੀ ਮੈਂ ਤੁਹਾਨੂੰ ਬਿਆਨੀ ਆ ਕਿ ਦੇਖੋ, ਔਂਕੜਾਂ, ਮੁਸ਼ਕਲਾਂ, ਮੁਸੀਬਤਾਂ ਆਉਂਦੀਆਂ ਨੇ ਤਾਂ ਲੋਕੀ ਆਪਣਾ ਰਸਤਾ ਕਿਸ ਤਰ੍ਹਾਂ ਬਣਾ ਲੈਂਦੇ ਨੇ ਕਾਮਯਾਬ। ਤੇ ਕੁਝ ਲੋਕ ਆਪਣੇ ਬਣੇ ਹੋਏ ਰਸਤਿਆਂ ਨੂੰ ਵੀ ਬੰਦ ਕਰ ਲੈਂਦੇ। ਇਹ ਵੀ ਇਸ ਕਹਾਣੀ ਦਾ ਤੱਤ ਸਾਰ ਆ। ਛੋਟੀ ਜਿਹੀ ਕਹਾਣੀ ਆ, ਉਮੀਦ ਕਰਦਾ ਕਿ ਪਸੰਦ ਆਈ ਹੋਊਗੀ। ਸਮੱਸਿਆਵਾਂ ਨੇ ਇਹਦੇ ਵਿੱਚ ਵੀ, ਹੱਲ ਵੀ ਨੇ ਇਹਦੇ ਵਿੱਚ ਵੀ। ਜੇ ਠੀਕ ਲੱਗੇ ਤੇ ਸ਼ੇਅਰ ਜ਼ਰੂਰ ਕਰ ਦੇਣਾ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।